ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦਾ ਫਤਿਹ। ਪਿਆਰੇ ਵੀਰੋ, ਭੈਣੋ, ਆਪਣੀਆਂ ਮਾਤਾਵਾਂ, ਬੱਚੇ, ਛੋਟੇ ਵੀਰ, ਬਾਪੂ ਜੀਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਚੈਨਲ ਆਪ ਜੀ ਸਾਰੇ ਸਬਸਕ੍ਰਾਈਬ ਜ਼ਰੂਰ ਕਰਿਓ। ਇੱਕ ਬਟਨ ਹੀ ਦੱਬਣਾ ਜੀ ਬਸ, ਕਿਉਂਕਿ ਆਪਾਂ ਨੂੰ ਇੱਕ ਦੂਜੇ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਆਪਣੀ ਸਿੱਖ ਕੌਮ ਦੇ ਉੱਤੇ ਇਸ ਸਮੇਂ ਬਹੁਤ ਹੀ ਇਸ ਤਰੀਕੇ ਦਾ ਹਾਲਾਤ ਚੱਲ ਰਹੇ ਨੇ ਕਿ ਗਹਿਰ ਗੰਭੀਰ, ਕਿ ਆਪਾਂ ਨੂੰ ਕੀ ਪਤਾ ਮੈਂ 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 ਤੁਹਾਡੇ ਤੁਸੀਂ ਮੈਨੂੰ ਕੋਈ ਕਮੈਂਟ ਕਰਕੇ ਕੋਈ ਸਿਆਣੀ ਗੱਲ ਦੱਸ ਦਵਾਂ, ਜਾਂ ਮੈਂ ਮੇਰੇ ਜ਼ਰੀਏ ਮੈਂ ਕਿਸੇ ਦੀ ਸੁਣੀ ਹੋਈ ਗੱਲ ਤੁਹਾਨੂੰ ਦੱਸ ਦੇਵਾਂ ਅਤੇ ਉਹ ਗੱਲ ਆਪਣੇ ਕੰਮ ਆ ਜਾਵੇ। ਜਿਵੇਂ ਕਿ ਸੰਤਾਂ ਨੇ ਕਿਹਾ ਸੀ ਵੀ ਹਰੇਕ ਨੂੰ ਖਾਲਸਾ ਜੀ ਆਪਣੇ ਘਰੇ ਹਥਿਆਰ ਰੱਖੋ, ਚਾਹੇ ਕੋਈ ਸਿੱਖ ਮੋਨਾ ਮੇਰੇ ਵਰਗਾ ਵਾ, ਚਾਹੇ ਕੋਈ ਪਤਿਤ ਆ, ਪਰ ਉਹ ਗੱਲਾਂ ਨਾ ਕਰੋ। ਇੱਕ ਕਈ ਜਾਅਲੀ ਹੈਗੇ ਨੇ ਸਾਡੇ ਆਪਣੇ ਗੂੜ ਗਿਆਨੀ ਬਣਨ ਲੱਗ ਜਾਂਦੇ ਨੇ। ਉਹ ਕਹਿਣਗੇ ਤੂੰ ਵਾਲ ਨਹੀਂ ਰੱਖੇ, ਤੂੰ ਵਾਲ ਰੱਖ ਲਾ, ਤੂੰ ਵਾਲ ਰੱਖੇ ਹੋਏ ਨੂੰ ਕਹਿਣਗੇ ਤੂੰ ਪਾਠ ਨਹੀਂ ਕਰਦਾ, ਤੂੰ ਤੇਰਾ ਸਿਮਰਨ ਨਹੀਂ ਕਰਦਾ ਤੂੰ। ਜੇ ਉਹ ਸਿਮਰਨ ਕਰਨ ਲੱਗ ਜੂ ਫਿਰ ਉਹਨੂੰ ਕਹਿਣਗੇ ਤੂੰ ਹਜੇ ਤੇਰੀ ਭਗਤੀ ਘੱਟ ਆ, ਤੂੰ ਹੋਰ ਭਗਤੀ ਕਰ, ਤੂੰ ਬ੍ਰਹਮ ਗਿਆਨੀ ਬਣਿਆ ਨਾਮ ਯੇ ਵੋ ਫਲਾਨਾ ਧਿਮਕਾ। ਜਦ ਕਿ ਉਹਨਾਂ ਨੂੰ ਪਹਿਲਾਂ ਹੀ ਬਾਬੇ ਨਾਨਕ ਦੇ ਜਿਹੜੇ ਪਹਿਲੇ ਤਿੰਨ ਸਿਧਾਂਤ ਨੇ ਉਹਨਾਂ ਨੇ ਉਹਨਾਂ ਨੂੰ ਉਹੀ ਨਹੀਂ ਪਤਾ ਹੁੰਦੀ ਹੁੰਦੇ ਹੈਗੇ ਵੀ ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਤਿੰਨ ਸਿਧਾਂਤ ਹੀ ਨਹੀਂ ਪਤਾ ਹੁੰਦੇ। ਬਾਕੀ ਧਰਨੇ ਜਿੰਨੇ ਮਰਜ਼ੀ ਲਾਈ ਚੱਲੋ, ਕੋਈ ਫਾਇਦਾ ਨਹੀਂ। ਲਾਉਣੇ ਆ ਲਾਈ ਚੱਲੋ, ਲਾਈ ਚੱਲੋ। ਆਜ਼ਾਦੀ ਦਾ ਨਿੱਘ ਮਾਣਦੇ ਆ। ਅਗਲੇ ਕਹਿੰਦੇ ਸੀ ਤੁਹਾਨੂੰ ਆਜ਼ਾਦੀ ਦਾ ਨਿੱਘ ਦੇਵਾਂਗੇ, ਐਸਾ ਨਿੱਘ ਦਿੱਤਾ ਅਗਲੇ ਨੇ, ਐਸਾ ਨਿੱਘ ਦਿੱਤਾ ਕਿ ਸਾਡੇ ਚੰਗਿਆੜੇ ਕੱਢਤੇ। ਬੱਸ ਕਰੋ। ਕਈ ਬੰਦੇ ਇਸੇ ਕਰਕੇ ਇੰਨਾ ਨਿੱਘ ਦੇ ਚੱਕਰਾਂ 'ਚ ਸਾਡੀ ਅੱਧੀ ਕੌਮ ਜਾ ਕੇ ਅਮਰੀਕਾ ਕੈਨੇਡਾ 'ਚ ਵਸ ਗਈ, ਠੰਡਿਆਂ ਮੁਲਕਾਂ 'ਚ, ਕਿਉਂਕਿ ਉਹਨਾਂ ਨੂੰ ਗਰਮੀ 'ਚ ਨਿੱਘ ਹੀ ਇੰਨਾ ਦੇ ਤਾ। ਸ਼ਰਮ ਕਰੋ ਯਾਰ, ਜਿਹੜੇ ਹਜੇ ਵੀ ਬੰਦੇ ਕਈ ਕਈ ਕਰੀ ਜਾਂਦੇ ਨੇ ਫੁੱਦੂ ਗੱਲਾਂ। ਹੁਣ ਜਿਵੇਂ ਕਿ ਕਈ ਬੰਦੇ ਕਹਿਣਗੇ ਵੀ ਮਾੜਾ ਜਿਹਾ ਝੁੱਕ ਫਿਰ ਕੀ ਹੋਇਆ, ਪੈਰੀਂ ਹੱਥ ਲਾ ਤਾ ਜੇ ਤਾਂ ਉਹਦੇ ਅਮਿਤਾਭ ਬੱਚਨ ਦੇ ਦਲਜੀਤ ਨੇ। ਗੱਲ ਯਾਰ ਪੈਰੀਂ ਹੱਥ ਲਾਉਣ ਦੀ ਨਹੀਂ, ਗੱਲ ਇਹ ਆ ਵੀ ਸਾਡੇ ਸਿਧਾਂਤ ਕਿੱਥੇ ਗਏ? ਉਹ ਤਾਂ ਬੰਦਾ ਯਾਰ ਨਾਲੇ ਫਿਲਮਾਂ ਬਣਾਤੀਆਂ ਉਹਨੇ ਸਿੱਖ ਇਤਿਹਾਸ ਦੇ ਉੱਤੇ, ਪੰਜਾਬ ਉੱਨੀ ਸੌ ਚੁਰਾਸੀ, ਪੰਜਾਬ ਨਾਈਨਟੀ ਫਾਈਵ ਲੜਾਈ 'ਤੇ। ਉਹਨੂੰ ਬੰਦੇ ਨੂੰ ਇਤਿਹਾਸ ਨਹੀਂ ਪਤਾ ਵੀ ਕੌਮ ਦਾ ਵੀ ਕਿਹਨੇ ਕੀ ਕੀਤਾ ਹੋਇਆ, ਕਦੋਂ ਕੀ ਕੀਤਾ। ਨਾਲੇ ਇਹਦੀ ਤਾਂ ਤੀਏ ਦਿਨ ਵੀਡੀਓ ਕਿਸੇ ਨਾ ਕਿਸੇ ਨੇ ਪਾਈ ਹੁੰਦੀ ਹੈ ਸੋਸ਼ਲ ਮੀਡੀਆ 'ਤੇ। ਐਡੇ ਪੈਰੀਂ ਹੱਥ ਲਾ ਦਿਓ ਯਾਰ, ਮੈਂ ਕਹਿੰਦਾ ਐਡੇ ਕੁਲੈਹਣੇ ਬੰਦੇ ਦੇ ਲਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਨਾਲੇ ਪੈਰੀਂ ਹੱਥ ਲਾਉਣ ਦੀ ਵਜ੍ਹਾ ਵੀ ਨਾਲੇ ਤਾਂ ਜੀ ਕਹਿੰਦੇ ਆਪਣੇ ਗੁਣ ਕਹਿੰਦੇ ਬੰਦਾ ਜਾਣੀ ਅਸਲੀ ਜਿਹੜੇ ਸਿਆਣੇ ਮਹਾਂਪੁਰਸ਼ ਨੇ ਨਾ ਅਸਲੀ, ਉਹ ਮਹਾਂ ਪੈਰੀਂ ਹੱਥ ਨਹੀਂ ਲਵਾਉਂਦੇ ਕਿਸੇ ਤੋਂ ਵੀ, ਕਿਉਂਕਿ ਇਹ ਕਹਿੰਦੇ ਇੱਕ ਗੱਲ ਆ ਵੀ ਉਹ ਹਰੇਕ ਨੂੰ ਆਪਣੇ ਗੁਣ ਨਹੀਂ ਦੇਣਾ ਚਾਹੁੰਦੇ ਹੁੰਦੇ, ਕਿਉਂਕਿ ਕੀ ਪਤਾ ਉਹ ਗੁਣ ਸੁਧਾਰ ਸਕਦਾ ਜਾਂ ਨਹੀਂ। ਯਾਨੀ ਗੱਲ ਇਹ ਆ ਅਸਲੀ। ਪਰ ਮੈਂ ਤੁਹਾਨੂੰ ਦੱਸਦਾ ਵੀ ਜੇ ਆਪਾਂ ਇਹ ਗੱਲ ਸੱਚੀ ਆ ਵੀ ਗੁਣਾਂ ਵਾਲੀ, ਤਾਂ ਫਿਰ ਅਮਿਤਾਭ ਬੱਚਨ ਨੇ ਤਾਂ ਕੀ ਕਿਹਾ ਸੀ? ਉਹਦੇ ਅੰਦਰ ਤਾਂ ਕੁੱਟ ਕੁੱਟ ਕੇ ਨਫ਼ਰਤ ਭਰੀ ਹੋਈ ਆ ਸਿੱਖਾਂ ਖਿਲਾਫ। ਉਹ ਬੰਦਾ ਆ, ਸਿੱਖਾਂ ਦੇ ਉਹਨੇ ਕਿੰਨੀਆਂ ਫਿਲਮਾਂ ਬਣਾਈਆਂ ਸਰਦਾਰ ਬਣ ਕੇ, ਪੈਸੇ ਵੀ ਕਮਾਏ ਨੇ ਸਰਦਾਰ। ਯਾਨੀ ਸਾਡੀ ਕੌਮ ਨੂੰ ਇੱਕ ਗੱਲ ਸਮਝ ਹੀ ਨਹੀਂ ਆ ਸਕੀ ਵੀ ਤੁਹਾਡਾ ਅਗਲੇ ਨੇ ਇਸਤੇਮਾਲ ਕੀਤਾ। ਕਈ ਚਲੋ ਅਸੀਂ ਇੰਨੀਆਂ ਕੁਰਬਾਨੀਆਂ ਕਰ ਲਈਆਂ, ਉਹ ਯਾਰ ਹਾਸਲ ਕੀ ਕੀਤਾ ਅਸੀਂ? ਚਿੱਕੂ ਕੁਛ ਨਹੀਂ ਹਾਸਲ ਕੀਤਾ। ਫਿਰ ਐਵੇਂ ਛੱਡੀ ਚਲੋ ਗੱਲਾਂ ਜੀ, ਸਾਡੇ ਤਰਾਨਵੇਂ ਪਰਸੈਂਟ ਕੁਰਬਾਨੀਆਂ ਇਹਦੀਆਂ, ਅਸੀਂ ਇੰਨੇ ਦੇ ਦਿੱਤੀਆਂ। ਜਿਨ੍ਹਾਂ ਨੇ ਦਿੱਤੀਆਂ ਨੇ ਉਹ ਕਹਿੰਦੇ ਨੇ ਸਾਡੇ ਗੁਰੂ ਨੇ ਹਿੰਦ ਦੀ ਚਾਦਰ ਨਹੀਂ ਸੀ, ਉਹ ਧਰਮ ਦੀ ਚਾਦਰ ਸੀ, ਇਨਸਾਨੀਅਤ ਦੇ ਉੱਤੇ ਜੋ ਕਹਿਰ ਵਰਸਾਉਂਦਾ ਸੀ ਉਹਨਾਂ ਦੇ ਖਿਲਾਫ ਖੜ੍ਹਨ ਵਾਲੀ ਚਾਦਰ ਸੀ। ਪਰ ਅਗਲਿਆਂ ਨੇ ਕੀ ਕੀਤਾ? ਗੁਰੂ ਨੂੰ ਵੀ ਉਹਨਾਂ ਨੇ, ਗੁਰੂ ਦੀ ਸ਼ਹਾਦਤ ਨੂੰ ਹੀ ਉਹਨਾਂ ਨੇ ਇਸ ਤਰੀਕੇ ਨਾਲ ਮਲੀਆ ਮੇਟ ਕਰਤਾ ਵੀ ਆਖੇ ਜੀ ਇਹ ਤਾਂ ਬਣੇ ਹੀ ਸਾਡੇ ਲਈ ਸੀ। ਉਹਨਾਂ ਨੇ ਗੁਰੂ ਦੇ ਸਿਧਾਂਤਾਂ ਨੂੰ ਵੀ ਮਤਲਬ ਹੁਣ ਕੀ ਕਹਾਂ ਯਾਰ ਮੈਂ। ਫਿਰ ਵੀ ਲੋਕ ਆਹ ਧੁੰਮੇ ਵਰਗੇ ਜਾ ਕੇ ਗੰਗਾ 'ਚ ਨਹਾਉਂਦੇ ਨੇ ਕਦੇ, ਹੋਰ ਬਥੇਰੇ ਬੰਦੇ ਨੇ, ਬਹੁਤ ਇਹੋ ਜਿਹੇ ਚਿੱਤਰ ਖੰਭੇ ਨੇ। ਆਹ ਕੰਗਣਾ ਆ ਕੇ ਕੱਲ੍ਹ ਪਰਸੋਂ ਬਠਿੰਡੇ ਆ ਕੇ ਕਹਿੰਦੀ ਮੈਂ ਮਾਫੀ ਮੰਗਦੀ ਹਾਂ ਫਲਾਨਾ ਦੇ ਗਊ ਮਾਤਾ ਜੀ। ਇਕੱਲੀ ਮਾਤਾ ਜੀ ਤੋਂ ਤੂੰ ਉਹਨੇ ਹਜੇ ਵੀ ਐਂ ਇਕੱਲੀ ਉਹ ਮਾਤਾ ਨੂੰ ਕਹਤਾ, ਐਂ ਨਹੀਂ ਕਿਹਾ ਵੀ ਮੈਂ ਸਾਰੇ ਪੰਜਾਬ ਵਾਸੀਆਂ ਤੋਂ ਮਾਸੀ ਮਾਫੀ ਮੰਗਦੀ ਹਾਂ। ਨਾਲੇ ਇੱਕਣ ਮਾਫੀ ਮੰਗਣ ਨਾਲ ਕੀ ਹੋ ਜੂ ਯਾਰ? ਜਾਂ ਤਾਂ ਅਗਲੀ ਦੇ ਘਰੇ ਜਾ ਕੇ ਉਹ ਦਸ ਦਿਨ ਰਹਿ ਕੇ ਆਵੇ, ਉਹਦਾ ਜੋ ਗੋਹਾ ਕੂੜੇ ਵਾਲੀਆਂ ਉਹਨੇ ਲਾਈਆਂ ਹੋਣੀਆਂ ਨੇ ਉਹ ਕੰਮ ਕਰਾਵੇ ਇਹੋ ਜਿਹੇ ਤੋਂ, ਇਹ ਸਜ਼ਾ ਮਿਲੇ ਫਿਰ ਤਾਂ ਬੰਦਾ ਮੰਨੇ ਵੀ ਹਾਂ ਵੀ ਹਾਂ ਹੁਣ ਦੱਸ ਵੀ ਤੂੰ ਦਿਹਾੜੀ ਵਾਲੀਆਂ ਕੌਣ ਹੁੰਦੀਆਂ ਨੇ। ਕੰਮ ਕਰਾ ਕੇ ਦੱਸੇ ਨਾ ਉਹ ਜਿਹੀ ਨੂੰ। ਮੇਰੇ ਹਿਸਾਬ ਨਾਲ ਤਾਂ ਐਂ ਕਰਨਾ ਚਾਹੀਦਾ। ਹੋਰ ਤਾਂ ਚੱਲ ਔਰਤਾਂ ਹੁਣ ਉਹਨਾਂ ਨੂੰ ਕੀ ਕਹਾਂ ਯਾਰ ਮੈਂ, ਕਿਹੜੀ ਸਜ਼ਾ ਲਾਵਾਂ। ਪਰ ਜੋ ਆਪਣੇ ਅੱਜ ਦੇ ਦਿਨ ਸੰਤ ਭਾਈ ਸਤਵੰਤ ਸਿੰਘ ਅਤੇ ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਉਹਨਾਂ ਨੇ ਜੋ ਅੱਜ ਇੰਦਰਾ ਪਾਪਣ ਦਾ ਸੋਧਾ ਲਾਇਆ ਸੀ, ਉਹਦੀ ਕੀਮਤ ਵੀ ਕੌਮ ਨੂੰ ਚੁਕਾਉਣੀ ਪਈ ਆ। ਚਲੋ, ਪਰ ਉਹਦਾ ਸੋਧਾ ਲੱਗਣਾ ਵੀ ਜ਼ਰੂਰੀ ਸੀ। ਕੀ ਪਤਾ ਜੇ ਉਹ ਜਿਉਂਦੀ ਰਹਿੰਦੀ ਤਾਂ ਉਸ ਤੋਂ ਵੀ ਵੱਡੀ ਕੀਮਤ ਚੁਕਾਉਣੀ ਪੈ ਜਾਂਦੀ ਕੌਮ ਨੂੰ। ਅਗਲੇ ਖਤਮ ਕਰਨਾ ਚਾਹੁੰਦੇ ਸੀ ਸਭ ਆਪਾਂ ਨੂੰ ਉਸ ਸਮੇਂ, ਉਹਨਾਂ ਨੇ ਬਹਾਨਾ ਲਿਆ ਉਸ ਸਮੇਂ, ਜਦੋਂ ਕਿ ਜਦੋਂ ਗਾਂਧੀ ਨੂੰ ਮਾਰਿਆ ਵਾ ਗੋਡਸੇ ਨੇ, ਉਦੋਂ ਤਾਂ ਕਿਸੇ ਦਾ ਕਤਲੇਆਮ ਨਹੀਂ ਕੀਤਾ ਉਹਨਾਂ ਨੇ, ਕੋਈ ਕਿਸੇ ਦਾ ਅੱਤਿਆਚਾਰ ਨਹੀਂ ਕੀਤਾ, ਕਿਸੇ ਨੂੰ ਕੁੱਟਿਆ ਤੱਕ ਨਹੀਂ, ਕਿਸੇ ਦੇ ਲੱਤ ਬਾਂਹ ਨਹੀਂ ਤੋੜੀ ਕਿਸੇ ਦੀ, ਹੋਰ ਤਾਂ ਹੋਰ ਕਿਤੇ ਸੱਟ ਤੱਕ ਨਹੀਂ ਵੱਜੀ, ਕਿਤੇ ਖੂਨ ਬੂੰਦ ਨਹੀਂ ਨਿਕਲੀ। ਅਤੇ ਜਦੋਂ ਇੰਦਰਾ ਮਰਦੀ ਆ, ਇੰਦਰਾ ਨੂੰ ਮਾਰਿਆ ਜਾਂਦਾ, ਉਦੋਂ ਉਹ ਕਹਿੰਦੇ ਨੇ ਵੀ खून का बदला खून, ਹਾਂ ਜੀ, ਖੂਨ ਦੇ ਛਿੱਟੇ ਕਹਿੰਦਾ उनकी दीवारों पर जाने चाहिए। ਅਮਿਤਾਭ ਬੱਚਨ ਨੇ ਇਹ ਅਮਿਤਾਭ ਬੱਚਨ ਨੇ ਆਹ ਗੱਲ ਕਹੀ ਸੀ, ਜਿਹਦੇ ਚਰਨਾਂ 'ਚ ਜਾ ਕੇ ਗਿਰ ਗਿਆ ਦਲ ਦਲਜੀਤ, ਸਿੱਧਾ ਹੀ ਚਰਨਾਂ 'ਚ ਗਿਰ ਗਿਆ ਯਾਰ, ਚਰਨਾਂ 'ਚ ਨਹੀਂ ਗਿਰਿਆ ਹੈਗਾ, ਉਹ ਸਿੱਖ ਕੌਮ ਦੀਆਂ ਨਿਗਾਹਾਂ 'ਚ ਗਿਰ ਗਿਆ ਯਾਰ ਆਹ ਹਰਕਤ ਕਰਕੇ। ਬੜਾ ਮਾਣ ਸੀ ਬੰਦੇ 'ਤੇ, ਮੈਨੂੰ ਵੀ ਮਾਣ ਸੀ ਬਹੁਤ ਵੀ ਬੰਦਾ ਯਾਰ ਗੱਲ ਕਰਦਾ ਵੀ ਆ ਕੇ ਪੰਜਾਬੀ ਸਰਦਾਰੀ ਵਾਲੀ ਗੱਲ ਕਰਦਾ ਵਾ, ਹਮੇਸ਼ਾ ਪੰਜਾਬ ਨੂੰ ਮੂਹਰੇ ਰੱਖ ਕੇ ਗੱਲ ਕਰਦਾ। ਪਰ ਕਿਤੇ ਕਿਤੇ ਇਹੋ ਜਿਹੀਆਂ ਕੁਤਾਹੀਆਂ ਜਿਹੜੀਆਂ ਹੋ ਜਾਂਦੀਆਂ, ਫਿਰ ਉਹਨਾਂ ਨੂੰ ਬਾਅਦ 'ਚੋਂ ਮਾਫੀਆਂ ਮੰਗੀ ਚਲੋ ਯਾਰ, ਐਡੇ ਐਡੇ ਸਿਆਣੇ ਬੰਦੇ ਹੋ ਤੁਸੀਂ, ਤੁਹਾਨੂੰ ਤਾਂ ਹਰੇਕ 'ਚ ਇਹੋ ਜਿਹੇ ਬੰਦੇ ਤਾਂ ਹਰੇਕ ਚੀਜ਼ ਪੁੱਛ ਕੇ ਕਰਦੇ ਹੁੰਦੇ ਨੇ ਵੀ ਲੋਕਾਂ ਤੋਂ ਸਲਾਹ ਲੈ ਕੇ ਕਰਦੇ ਨੇ, ਇਹਨਾਂ ਦੇ ਤਾਂ ਸਲਾਹਕਾਰ ਰੱਖੇ ਹੁੰਦੇ ਨੇ ਵੀ ਹਾਂ ਵੀ ਇਹ ਆਪਾਂ ਨੂੰ ਫਾਇਦਾਮੰਦ ਰਹੂ ਜਾਂ ਨਹੀਂ ਰਹੂ, ਜਿਹੜੇ ਮੈਨੇਜਰ ਮਨੂਜਰ ਹੁੰਦੇ ਨੇ। ਜਾਂ ਤਾਂ ਫਿਰ ਇਹਨਾਂ ਨੂੰ ਇਹਨਾਂ ਨੂੰ ਇੱਥੇ ਤੱਕ ਪੈਸੇ ਹੀ ਰਹਿ ਗਿਆ ਸਾਰਾ ਕੁਛ ਵੀ ਜੋ ਹੁੰਦਾ ਹੋਈ ਜਾਵੇ, ਅਸੀਂ ਕੀ ਲੈਣਾ ਹੈ ਨਾ। ਖੁਸਰਾ ਘੋਰ ਪਤਾਸੇ ਪੀਵੇ, ਜੋ ਮਰੇ ਕੋਈ ਜੀਵੇ, ਕਹਿੰਦੇ ਕਹਾਵਤ ਜਿਹੀ ਹੈ ਇੱਕਣ। ਸਾਡੇ ਲੋਕਾਂ ਨੂੰ ਆਜ਼ਾਦੀ ਦੇ ਨਿੱਘ ਦੇ ਵਿੱਚ ਮਿਲਿਆ ਕੀ ਆ? ਕੜਾ ਪਾ ਕੇ ਕਿਸੇ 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 ਕੁੜੀ ਨੂੰ ਜਾਂ ਇਮਤਿਹਾਨ ਪ੍ਰੀਖਿਆ ਦੇ ਵਿੱਚ ਨਹੀਂ ਬੈਠਣ ਦਿੱਤਾ ਜਾਂਦਾ, ਕਦੇ ਕਿਸੇ ਮੁੰਡੇ ਨੂੰ ਨਹੀਂ ਬੈਠਣ ਦਿੱਤਾ ਜਾਂਦਾ ਸਾਡੇ ਗੁਰਸਿੱਖ ਮੁੰਡੇ ਨੂੰ, ਕਦੇ ਕਿਸੇ ਗੁਰਸਿੱਖ ਬੰਦੇ ਨੂੰ ਮੈਟਰੋ ਟ੍ਰੇਨ 'ਚ ਨਹੀਂ ਚੜ੍ਹਨ ਦਿੱਤਾ ਜਾਂਦਾ। ਯਾਰ ਕਿੱਥੇ ਕਿੱਥੇ ਦੱਸੋ, ਕਦੇ ਕਿਸੇ ਨੂੰ ਕੜਾ ਕੜੇ ਪਿੱਛੇ ਕਹਿੰਦੇ ਹੋ ਤੁਸੀਂ ਵੀ ਆਹ ਕੜਾ ਲਾਹੋ ਜੀ। ਕੀ ਯਾਰ ਮੈਂ ਤਾਂ ਸਮਝ ਨਹੀਂ ਆਉਂਦੀ ਕੀ ਸੋਚ ਕੇ ਤਾਰਾ ਚੰਦ ਉਹਨਾਂ ਨੇ। ਉਹ ਦਰਸ਼ ਕੀ ਸੀ ਉਹਦਾ ਨਾਂ ਇੱਕ, ਪਤਾ ਨਹੀਂ ਮੈਨੂੰ ਤਾਂ ਸਮਝ ਨਹੀਂ ਆਉਂਦਾ, ਜਿਹੜਾ ਕਾਂਗਰਸ ਕੰਨੀਓ ਸੀ ਇੱਕ ਉਦੋਂ, ਜਿਹਨੇ ਕਿ ਸਾਡੀ ਫੈਕਟਰੀਆਂ ਫੁਕਟਰੀਆਂ ਕਰਕੇ ਕਹਿੰਦਾ ਮੈਂ ਤਾਂ ਤਾਂ ਕਹਿ ਤਾ। ਸਿਰਫ ਉਹਨੇ ਆਪਦਾ ਸੋਚਿਆ ਬੰਦੇ ਨੇ, ਇਹ ਨਹੀਂ ਸੋਚਿਆ ਵੀ ਸਾਡੀ ਕੌਮ ਕੱਲ੍ਹ ਨੂੰ ਤੈਨੂੰ ਲਾਹਨਤਾਂ ਪਾਊ। ਕੀ ਪਤਾ ਸਾਲਿਆ ਉਦੋਂ ਬੜੀਆਂ ਫੈਕਟਰੀਆਂ ਲੱਗ ਜਾਂਦੀਆਂ ਤੇਰੀਆਂ ਜੇ ਤੂੰ ਪੰਜਾਬ ਦਾ ਹੱਕ 'ਚ ਸੋਚ ਲੈਂਦਾ। ਅੱਜ ਕੀ ਲੋਕਾਂ ਨੂੰ ਗਾਲਾਂ ਕੱਢਦੀ ਹੈ, ਛਿੱਤਰ ਫੇਰਦੀ ਹੈ, ਨਾਂ ਲੈਂਦੀ ਆ ਤਾਂ ਵੀ ਪਚਾਸੀ ਗਾਲਾਂ ਮੂੰਹ 'ਚੋਂ ਆ ਜਾਂਦੀਆਂ ਨੇ, ਨਹੀਂ ਚਾਹੁੰਦੇ ਚਾਹੁੰਦੇ ਵੀ ਦੇਣੀਆਂ ਪੈਂਦੀਆਂ ਨੇ। ਪਰ ਕੀ ਕਰੀਏ ਯਾਰ, ਸਾਨੂੰ ਅਗਲਿਆਂ ਨੇ ਹਾਲਾਤਾਂ 'ਚ ਹੀ ਇਹੋ ਜਿਹਿਆਂ 'ਚ ਖੜ੍ਹੇ ਕਰਤਾ। ਸਾਡੀ ਕੌਮ ਨੂੰ ਇੱਥੋਂ ਭੱਜਣ 'ਤੇ ਮਜਬੂਰ, ਭੱਜੇ ਨਹੀਂ ਜਾਂ ਧੱਕਿਆਂ ਨਾਲ ਕੱਢਿਆ ਯਾਰ ਅਗਲਿਆਂ ਨੇ। ਬੇਪੱਤੀਆਂ ਸਾਡੀਆਂ ਧੀਆਂ ਭੈਣਾਂ ਦੀਆਂ, ਕਿੱਥੇ ਤੱਕ ਬੰਦਾ ਬੇਇੱਜ਼ਤੀ ਝੱਲ ਸਕਦਾ ਯਾਰ ਕੋਈ? ਪਰ ਝੱਲੀਆਂ ਸਾਡੀ ਕੌਮ ਨੇ। ਹਰੇਕ ਮੇਰੇ ਉਹ ਕੌਮ ਦੇ ਹਰ ਇੱਕ ਸ਼ਹੀਦ ਨੂੰ, ਕੋਈ ਇੱਕ ਬੱਚੇ ਨੂੰ ਵੀ, ਛੋਟਾ ਬੱਚਾ ਵੀ, ਛੇ ਮਹੀਨਿਆਂ ਦੇ ਬੱਚੇ ਨੂੰ ਵੀ ਸ਼ਹੀਦ ਕੀਤਾ ਗਿਆ। ਛੋਟੇ ਛੋਟੇ ਬੱਚਿਆਂ ਨੂੰ ਚੁਰਾਸੀ 'ਚ ਇਹਨਾਂ ਨੇ ਸਟੋਵ 'ਤੇ ਰੱਖ ਕੇ ਭੁੰਨਿਆ। ਉਹ ਬੱਚਿਆਂ ਨੂੰ ਵੀ ਪ੍ਰਣਾਮ ਆ ਮੇਰਾ, ਮੈਂ ਸਿਰ ਝੁਕਦਾ ਮੇਰਾ ਅਤੇ ਮੈਂ ਆਪਣੇ ਕੌਮ ਲਈ ਬਹੁਤ ਸੀਰੀਅਸ ਨਾਲ ਤੌਰ 'ਤੇ ਇਹ ਗੱਲ ਕਹਿਣਾ ਵੀ ਆਪਣੀ ਸਾਰੀ ਕੌਮ ਨੂੰ ਇਹ ਸੋਚਣਾ ਚਾਹੀਦਾ ਵਾ, ਨੌਜਵਾਨੀ ਨੂੰ ਖਾਸ ਕਰਕੇ, ਵੀ ਸਾਡੇ ਨਾਲ ਇਸ ਸਮੇਂ ਚੱਲ ਕੀ ਰਿਹਾ। ਇਹ ਹਾਲਾਤਾਂ 'ਤੇ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਆ, ਕਿਉਂਕਿ ਇਹ ਹਾਲਾਤ ਅਸੀਂ ਹਾਲਾਤਾਂ ਨੂੰ ਕਦੇ ਸਮਝੀ ਨਹੀਂ ਸਾਡੀ ਕੌਮ, ਅਤੇ ਨਾ ਸਮਝਣ ਦੇ ਚੱਕਰਾਂ 'ਚ ਹੀ ਅਸੀਂ ਅੱਜ ਸਾਡੇ ਆਹ ਹਾਲਾਤ ਨੇ। ਬਾਕੀ ਕੋਈ ਭੁੱਲ ਚੁੱਕ ਗਲਤੀ ਹੋਈ ਹੈ ਤਾਂ ਮਾਫ ਕਰਿਓ। ਧੰਨਵਾਦ ਜੀ। ਲਾਈਕ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।